ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲੇ ਤਾਂ ਮੈਂ ਧੰਨਵਾਦੀ ਹਾਂ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਦਾ। ਮੈਂ ਸਮਝਦਾ ਕਿ ਇਹ ਇੱਕ ਸੋਸ਼ਲ ਧਾਰਮਿਕ ਜਥੇਬੰਦੀ ਹੈ ਔਰ ਇਹਨਾਂ ਨੇ ਸਾਨੂੰ ਮੌਕਾ ਦਿੱਤਾ ਕਿ ਇਹਨਾਂ ਦੇ ਇੱਥੇ ਹਾਲ ਦੇ ਵਿੱਚ ਤੁਹਾਨੂੰ ਰੂਬਰੂ ਹੋਣ ਦਾ। ਇਹ ਸਿਆਸਤ ਤੋਂ ਪਰੇ ਰਹਿੰਦੇ ਨੇ, ਲੇਕਿਨ ਮੈਂ ਸਮਝਦਾ ਕਿ ਅੱਜ ਜਿਹੜੀਆਂ ਇਹੋ ਜਿਹੀਆਂ ਬਾਡੀਜ਼ ਵੀ ਨੇ, ਉਹ ਵੀ ਚਿੰਤਨ ਜਾਂ ਚਿੰਤਿਤ ਨੇ ਕਿ ਪੰਜਾਬ ਕਿਹੜੇ ਪਾਸੇ ਨੂੰ ਰੁਖ ਕਰਦਾ ਪਿਆ। ਸੋ ਮੈਂ ਇਹਨਾਂ ਦਾ ਧੰਨਵਾਦੀ ਹਾਂ। ਸ਼੍ਰੋਮਣੀ ਅਕਾਲੀ ਦਲ, ਜਿੱਦਾਂ ਆਪਾਂ ਨੂੰ ਪਤਾ ਹੈ ਕਿ ਕਿਸ ਕਿਸਮ ਦਾ ਸਾਡਾ ਇਤਿਹਾਸ ਹੈ ਔਰ ਪੰਜਾਬ ਦੇ ਵਿੱਚ ਅਸੀਂ ਜਿਹੜੀਆਂ ਇਲੈਕਸ਼ਨਾਂ ਲੜਦੇ ਪਏ ਹਾਂ, ਮੈਨੂੰ ਇਹ, ਕਿਉਂਕਿ ਮੈਂ ਆਪ ਜਲੰਧਰ, ਅੰਮ੍ਰਿਤਸਰ ਔਰ ਲੁਧਿਆਣੇ ਦੇ ਵਿੱਚ ਕਾਫੀ ਪਿੰਡਾਂ 'ਚ ਗਿਆ, ਖਾਸ ਤੌਰ ਤੇ ਕਿਉਂਕਿ ਮੈਂ ਦੁਆਬੇ ਨੂੰ ਬਿਲੋਂਗ ਕਰਦਾ, ਜਲੰਧਰ ਡਿਸਟ੍ਰਿਕਟ 'ਚ ਮੇਰੇ ਆਪਣੇ ਨਾਨਕੇ ਤੇ ਦਾਦਕੇ ਹੈ। ਇਸ ਵਾਰੀ ਜੋ ਰੁਝਾਨ ਨਜ਼ਰ ਆ ਰਿਹਾ ਹੈ, ਜੋ ਲੋਕਾਂ ਦਾ ਮੈਂ ਸਮਝ ਰਿਹਾ ਕਿ ਵਾਪਸੀ ਜਿਹੜੀ ਹੈ ਅਕਾਲੀ ਦਲ ਵਾਲੇ ਪਾਸੇ ਹੈ, ਉਸ ਨੂੰ ਅਸੀਂ ਫੀਲ ਕਰਦੇ ਪਏ ਹਾਂ। ਵਕਤ ਸੀਗਾ ਜਦੋਂ ਅਕਾਲੀ ਦਲ ਵਾਲੇ ਪਾਸੇ ਆਮ ਲੋਕੀ ਰੁਖ ਨਹੀਂ ਕਰ ਰਹੇ ਸੀ ਔਰ 2017 ਨੂੰ 4 ਫਰਵਰੀ ਨੂੰ ਜਿਹੜੀਆਂ ਵੋਟਾਂ ਪਈਆਂ ਸੀ ਵਿਧਾਨ ਸਭਾ ਦੀਆਂ, ਅਕਾਲੀ ਦਲ ਉਹਦਾ ਸਫਾਇਆ ਕਰ ਦਿੱਤਾ ਗਿਆ ਸੀਗਾ। ਪਰ ਮੈਂ ਸਮਝਦਾ ਵਾਂ ਕਿ ਵਾਪਸ ਅਕਾਲੀ ਦਲ ਨੇ ਆਪਣੇ ਉਹਨਾਂ ਜਿਹੜੇ ਸਾਡੇ ਤੱਥ ਨੇ, ਜਿਹੜੇ ਸਾਡੇ ਹਕੂਕ ਨੇ, ਜਿਹੜੇ ਸਾਡੇ ਰਾਈਟਸ ਨੇ, ਉਹਨਾਂ ਵੱਲ ਜਿਹੜਾ ਰੁਖ ਕੀਤਾ ਹੈ, ਉਹਦੇ ਕਰਕੇ ਸਾਨੂੰ ਰੁਝਾਨ ਜਿਹੜਾ ਹੈ ਉਹ ਅੱਛਾ ਮਿਲ ਰਿਹਾ ਹੈ। ਔਰ ਮੈਨੂੰ ਉਮੀਦ ਹੈ ਕਿ ਪੰਜਾਬ ਦੇ ਜਿਹੜੇ ਨਤੀਜੇ ਹੋਣਗੇ, 1 ਜੂਨ ਨੂੰ ਜਿਹੜੀ ਇਲੈਕਸ਼ਨ ਹੋਣ ਜਾ ਰਹੀ ਹੈ, 1 ਜੂਨ ਕੋਇਨਸਾਈਡ ਕਰਦੀ ਹੈ ਕਿ ਜਦੋਂ ਦਰਬਾਰ ਸਾਹਿਬ ਤੇ ਟੈਂਕ ਚਾੜ੍ਹੇ ਗਏ ਸੀਗੇ, ਦਰਬਾਰ ਸਾਹਿਬ ਦੇ ਉੱਤੇ ਜਿਹੜਾ ਹਮਲਾ ਕੀਤਾ ਗਿਆ ਸੀਗਾ, ਉਦਣ ਵੋਟਾਂ ਹੈਗੀਆਂ ਨੇ। ਮੈਂ ਸਮਝਦਾ ਵਾਂ ਕਿ ਇਹ ਇੱਕ ਐਸੀ ਡੇਟ ਹੈ ਜਿਹੜੀ ਪੰਜਾਬ ਦੇ ਵੋਟਰ ਇਸ ਨੂੰ ਜ਼ਰੂਰ ਯਾਦ ਰੱਖਣਗੇ ਔਰ ਆਉਣ ਵਾਲਾ ਜਿਹੜਾ ਰਿਜ਼ਲਟ ਹੈ, ਮੈਨੂੰ ਲੱਗਦਾ ਕਿ ਅਕਾਲੀ ਦਲ ਵਾਸਤੇ ਕਾਫੀ ਪੋਜ਼ਿਟਿਵ ਹੋਣ ਵਾਲਾ ਹੈ ਔਰ shocking in a good sense towards Akali Dal ਮੈਂ ਕਹਿ ਰਿਹਾ ਕਿ ਇਹ ਅਚੰਭਿਤ ਕਰਨ ਵਾਲੇ ਨਤੀਜੇ ਹੋਣਗੇ। ਔਰ ਹਿੰਦੁਸਤਾਨ ਭਰ ਦੇ ਵਿੱਚ ਮੈਂ ਸਮਝਦਾ ਵਾਂ ਕਿ ਜਿਹੜੀ ਰੂਲਿੰਗ ਪਾਰਟੀ ਹੈ, ਉਸ ਇੱਕ ਖਾਮੋਸ਼ੀ ਅਸੀਂ ਦੇਖ ਰਹੇ ਹਾਂ, ਕਿਉਂਕਿ ਮੈਂ ਦਿੱਲੀ ਨੂੰ ਬਿਲੋਂਗ ਕਰਦਾ, ਮੈਂ ਇੱਕ ਖਾਮੋਸ਼ੀ ਦੇਖ ਰਿਹਾ, ਉਹ ਖਾਮੋਸ਼ੀ ਪੰਜਾਬ 'ਚ ਵੀ ਹੈ, ਲੇਕਿਨ ਅੱਜ ਦਿੱਲੀ 'ਚ ਵੋਟਾਂ ਪੈ ਰਹੀਆਂ ਨੇ। ਮੈਂ ਸਮਝਦਾ ਕਿ ਜਿਸ ਤਰੀਕੇ ਨਾਲ ਹਿੰਦੁਸਤਾਨ ਇਸ ਵੇਲੇ ਚੁੱਪ ਹੈ, ਇਹ ਜਿਹੜੇ ਰਾਜ ਕਰ ਰਹੇ ਨੇ ਉਹਨਾਂ ਵਾਸਤੇ ਖਤਰੇ ਦੀ ਘੰਟੀ ਹੈ। 4 ਜੂਨ ਨੂੰ ਜਦੋਂ ਨਤੀਜੇ ਆਣਗੇ, ਇਹ ਸਾਰਿਆਂ ਦੇ ਸਾਹਮਣੇ ਆਣਗੇ। ਔਰ ਇਹ ਜਿਹੜਾ ਰਿਜ਼ਲਟ ਹੈ, ਜਿਹੜਾ 4 ਜੂਨ ਨੂੰ ਪਾਰਲੀਮੈਂਟ ਦਾ ਰਿਜ਼ਲਟ ਆਏਗਾ, ਇਹ ਸਿੱਧੇ ਤੌਰ ਤੇ 1927 ਦੇ ਵਿੱਚ ਜਦੋਂ ਵਿਧਾਨ ਸਭਾ ਦੀ ਚੋਣਾਂ ਹੋਣਗੀਆਂ, ਇਸ ਤੇ ਇੱਕ ਵੱਡਾ ਛਾਪ ਔਰ ਵੱਡਾ ਰੋਡ ਮੈਪ ਦੱਸੇਗਾ ਕਿ ਪੰਜਾਬ ਕਿਹੜੇ ਪਾਸੇ ਜਾਏਗਾ। ਜੀ, ਤੁਸੀਂ।
ਜੀਕੇ ਸਾਹਿਬ, ਜੀਕੇ ਸਾਹਿਬ, ਅੱਜ ਦਿੱਲੀ 'ਚ VOTING ਹੋ ਰਹੀ ਹੈ। ਤੁਸੀਂ ਆਪਣਾ ਭਾਈਚਾਰਾ ਉੱਥੇ ਬੈਠਾ ਹੈਗਾ, ਉਹਨਾਂ ਨੇ ਤੁਸੀਂ ਕਿਹਨਾਂ ਨੂੰ ਵੋਟ ਪਾਉਣ ਦਾ ਮਤਲਬ ਕਿਹਾ? ਆਪਣੇ
ਸ਼੍ਰੋਮਣੀ ਅਕਾਲੀ ਦਲ ਨੇ ਆਪਣੀਆਂ ਕੋਈ ਡਿਮਾਂਡਸ ਰੱਖੀਆਂ ਸੀ ਔਰ ਅਸੀਂ ਵੀ ਉਹ ਡਿਮਾਂਡਸ ਜੋ ਸ਼੍ਰੋਮਣੀ ਅਕਾਲੀ ਦਲ ਨੇ ਰੱਖੀਆਂ ਸੀਗੀਆਂ, ਭਾਰਤੀ ਜਨਤਾ ਪਾਰਟੀ, ਕਿਉਂਕਿ ਸਾਡਾ ਗਠਬੰਧਨ ਰਿਹਾ, ਉਹ ਡਿਮਾਂਡਸ ਜਿਹੜੀਆਂ ਸੀਗੀਆਂ, ਜਿਹੜੇ ਹੱਕ ਹਕੂਕ ਸੀਗੇ, ਜਿਹੜੀਆਂ ਸਾਡੀਆਂ ਸ਼ਰਤਾਂ ਸੀਗੀਆਂ, ਉਹਨਾਂ ਦੇ ਉੱਤੇ ਉਹਨਾਂ ਨੇ ਕੋਈ ਕਮਿਟਮੈਂਟ ਦੇਣ ਤੋਂ ਮਨਾ ਕਰਤਾ। ਕਮਿਟਮੈਂਟ ਤਾਂ ਖਾਲੀ ਕਮਿਟਮੈਂਟ ਹੀ ਦੇ ਸਕਦੇ ਸੀ, ਕੋਡ ਲੱਗਾ ਸੀ, ਕੁਝ ਦੇ ਤਾਂ ਸਕਦੇ ਨਹੀਂ ਸੀਗੇ, ਲੇਕਿਨ ਉਸ ਤੋਂ ਵੀ ਮੁਨਕਰ ਹੋਏ ਤੇ ਫੈਸਲਾ ਲਿਆ ਗਿਆ।
ਇੱਕ ਮਿੰਟ ਸਰ, ਪੂਰਾ ਕਰ ਦਿਓ।
ਸ਼ਰਤਾਂ ਕਿਹੜੀਆਂ ਸੀ, ਬਸ ਥੋੜਾ ਐਲੈਬੋਰੇਟ।
ਉਹਦੇ ਵਿੱਚ ਬੰਦੀ ਸਿੰਘਾਂ ਦੀਆਂ ਸ਼ਰਤਾਂ ਸੀਗੀਆਂ, ਉਹਦੇ ਵਿੱਚ ਪਾਣੀਆਂ ਦੇ ਮਸਲੇ ਸੀਗੇ, ਉਹਦੇ ਵਿੱਚ ਟ੍ਰੇਡ ਦੇ ਮਸਲੇ ਸੀਗੇ ਕਿ ਤੁਸੀਂ ਇੱਥੋਂ ਟ੍ਰੇਡ ਜਿਹੜਾ ਹੈਗਾ ਹੈ, 25 ਮੀਲਾਂ ਤੇ ਅੰਮ੍ਰਿਤਸਰੋਂ ਲਾਹੌਰ ਪਿਆ ਹੈ, ਤੁਸੀਂ ਇੱਥੋਂ ਨਹੀਂ ਖੋਲ੍ਹਦੇ ਪਏ, ਤੁਸੀਂ ਟ੍ਰੇਡ ਖੋਲ੍ਹਦੇ ਪਏ ਹੋ, ਪਹਿਲੇ ਗੁਜਰਾਤ ਨੂੰ ਭੇਜ ਦਿਓ, ਉੱਥੋਂ ਦੀ ਤੁਸੀਂ ਬੰਦਰਗਾਹ ਤੋਂ ਫਿਰ ਤੁਸੀਂ ਕਰਾਚੀ ਨੂੰ ਮਾਲ ਭੇਜਦੇ ਪਏ ਹੋ। ਮੈਂ ਸਮਝਦਾ ਵਾਂ ਕਿ ਪੰਜਾਬ ਲੈਂਡਲੌਕ ਸਟੇਟ ਹੈਗੀ ਹੈ। ਇਹ ਅਗਰ ਇਸ ਪਾਸਿਓਂ ਬਾਰਡਰ ਖੁੱਲ੍ਹ ਜਾਵੇ ਔਰ ਤੁਹਾਡਾ ਟ੍ਰੇਡ ਸ਼ੁਰੂ ਹੋ ਜਾਵੇ ਤੇ ਪੰਜਾਬ ਦੇ ਵਪਾਰੀਆਂ ਨੂੰ ਜਿੰਨਾ ਵੱਡਾ ਫਾਇਦਾ ਹੋਏਗਾ ਕਿ ਮੈਂ ਪਾਕਿਸਤਾਨ, ਅਫਗਾਨਿਸਤਾਨ, ਮਿਡਲ ਈਸਟ, ਈਰਾਨ ਔਰ ਅਫਰੀਕਾ ਤੱਕ ਔਰ ਉਸ ਤੋਂ ਬਾਅਦ ਯੂਰਪ ਤੱਕ ਮੈਂ ਸਮਝਦਾ ਟ੍ਰੇਡ ਖੁੱਲ੍ਹ ਸਕਦਾ ਹੈ। ਸੋ ਇਸ ਤਰੀਕੇ ਨਾਲ ਬੜੇ ਐਸੇ ਸਾਡੇ ਹੱਕ ਹਕੂਕ ਨੇ। ਗੁਰੂ ਘਰਾਂ ਦੇ ਵਿੱਚ ਇੰਟਰਫੇਰੈਂਸ ਜਿਹੜੀ ਹੈਗੀ ਹੈ, ਉਹ ਭਾਵੇਂ ਹਰਿਆਣੇ ਦੀ ਗੁਰਦੁਆਰਾ ਕਮੇਟੀ ਤੋੜਨੀ ਹੋਵੇ, ਤੁਸੀਂ ਹਜ਼ੂਰ ਸਾਹਿਬ, ਨੰਦੇੜ ਸਾਹਿਬ ਦੀ ਕਮੇਟੀ ਦੇ ਵਿੱਚ 17 ਮੈਂਬਰ ਹੁੰਦੇ, 12 ਤੁਸੀਂ ਨੋਮੀਨੇਟ ਕਰ ਦਿੱਤੇ। ਤੁਸੀਂ ਟੈਕਨੀਕਲ ਰੀਜ਼ਨ ਕਰਕੇ ਪਟਨਾ ਸਾਹਿਬ ਦੀ ਕਮੇਟੀ ਇਲੈਕਸ਼ਨ ਨਹੀਂ ਹੋਣ ਦੇ ਰਹੇ। ਦਿੱਲੀ ਕਮੇਟੀ ਅੱਧੀ ਰਾਤੀ ਤੁਸੀਂ ਪੁਲਿਸ ਵਾੜ ਕੇ, ਮੈਂ ਦਿੱਲੀ ਕਮੇਟੀ ਦਾ ਜਿੱਦਣ ਦਾ ਐਕਟ ਬਣਿਆ 1971, ਪਹਿਲੀ ਇਲੈਕਸ਼ਨ ਤੋਂ ਲੈ ਕੇ ਮੇਰੇ ਪਿਤਾ ਲੜਦੇ ਰਹੇ, ਸੱਤ ਇਲੈਕਸ਼ਨਾਂ ਮੈਂ ਲੜ ਚੁੱਕਾ। ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਤੋਂ ਬਗੈਰ ਇਲੈਕਸ਼ਨ ਨਹੀਂ ਹੋ ਸਕਦੀ। ਸਾਰਿਆਂ ਨੂੰ ਬਾਹਰ ਕੱਢ ਕੇ ਆਪੋਜੀਸ਼ਨ ਵਾਲਿਆਂ ਨੂੰ ਪੁਲਿਸ ਵੋਟਾਂ ਪਾਉਂਦੀ ਔਰ ਕਬਜ਼ਾ ਕਰਾ ਦਿੰਦੇ ਨੇ। ਮੈਂ ਸਮਝਦਾ ਕਿ ਇਹ ਸਾਰੀਆਂ ਜਿਹੜੇ ਇਸ਼ੂਜ਼ ਹੈਗੇ ਨੇ ਔਰ ਜਿਹੜੀ ਆਟੋਨਮੀ ਦੀ ਗੱਲਾਂ ਨੇ, ਮੈਂ ਸਮਝਦਾ ਵਾਂ ਕਿ ਇਹ ਸਾਰੇ ਇਸ਼ੂਜ਼ ਨੇ ਜਿਨ੍ਹਾਂ ਕਰਕੇ ਨਹੀਂ ਆਪਣੀ ਗੱਲ ਸਿਰੇ ਚੜ੍ਹੀ।
ਸਰ, ਇਹ ਕਰ ਕੌਣ ਰਿਹਾ?
ਸੈਂਟਰ ਸਰਕਾਰ, ਬੀਜੇਪੀ ਤੋਂ ਅਸੀਂ ਡਿਮਾਂਡ ਕੀਤੀ ਸੀ ਇੱਕ ਪਾਸੇ, ਦੂਜੇ ਪਾਸੇ ਝਾੜੂ, ਜਿਹੜਾ ਝਾੜੂ ਤੁਹਾਨੂੰ ਇੱਥੇ ਆ ਕੇ ਸਬਜ਼ ਬਾਗ ਦਿਖਾਉਂਦਾ ਰਿਹਾ, ਜਿਹੜੇ ਝਾੜੂ ਨੇ ਇੱਕ ਨੈਰੇਟਿਵ ਸਿਰਜਿਆ। ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇ ਦਿੰਨਾ।
49 ਦਿਨ ਦੀ ਸਰਕਾਰ ਆਈ ਸੀ ਝਾੜੂ ਦੀ, ਅੱਠ ਮੈਂਬਰ ਸ਼ਾਰਟ ਸੀ। ਕੀ ਆਖਦੇ ਸੀਗੇ ਕਿ ਕਾਂਗਰਸ ਦੇ ਨਾਲ ਮਰਦੇ ਮਰ ਜਾਂਗੇ, ਸਮਝੌਤਾ ਨਹੀਂ ਕਰਾਂਗੇ। ਅੱਠ ਐਮਐਲਏ ਕਾਂਗਰਸ ਦੇ ਲੈ ਕੇ ਉਹਦੀ ਵਿਸਾਖੀਆਂ ਤੇ ਸਰਕਾਰ ਸੀ। 49 ਦਿਨ ਦੀ ਸਰਕਾਰ ਖਤਮ ਹੋਣ ਤੋਂ 2 ਦਿਨ ਪਹਿਲੇ ਕੇਜਰੀਵਾਲ ਇੱਕ ਬਿਆਨ ਦਿੰਦੇ ਨੇ। ਮੈਂ ਸਿਰਫ ਇੱਕ ਇੰਸਟੈਂਸ ਤੁਹਾਨੂੰ ਦੱਸ ਰਿਹਾ, ਉਸ ਤੋਂ ਬਾਕੀ ਗੱਲਾਂ ਹਿਸਾਬ ਲਾ ਲਓ। ਉਹ ਇੱਕ ਬਿਆਨ ਦਿੰਦੇ ਨੇ ਕਿ मैंने एसआईटी बना दी और मैं सिखों को 1984 का इंसाफ लेके दूंगा। ਹੁਣ ਕਮਾਲ ਦੀ ਗੱਲ ਇਹ ਹੈ ਕਿ ਜਿਹੜੀ ਕਾਂਗਰਸ ਨੇ ਸਾਨੂੰ ਮਾਰਿਆ ਪੰਜਾਬੋਂ ਬਾਹਰ, ਨਵੰਬਰ 84 ਦੀ ਗੱਲ ਕਰ ਰਿਹਾ ਮੈਂ, ਨਰਸੰਹਾਰ ਦੀ ਗੱਲ ਕਰ ਰਿਹਾ, ਜਿਨ੍ਹਾਂ ਨੇ ਸੱਜਣ ਟਾਈਟਲਰ, ਭਗਤ ਵਰਗਿਆਂ ਨੂੰ Z+ security ਦੇ ਕੇ ਵਜ਼ੀਰ ਬਣਾਇਆ, ਜਿਨ੍ਹਾਂ ਦਾ ਪ੍ਰਧਾਨ ਮੰਤਰੀ ਕਹਿੰਦਾ ਕਿ बड़ा पेड़ गिरता है तो धरती हिलती है, ਤੁਸੀਂ ਉਹਨਾਂ ਦੀ ਵਿਸਾਖੀ ਹੈ ਤੇ ਤੁਹਾਡੀ ਸਰਕਾਰ ਖੜੀ ਹੈ। ਔਰ ਫਿਰ ਦਿੱਲੀ ਸਰਕਾਰ ਕੋਲ ਇੱਕ ਸਿਪਾਹੀ ਬਦਲਣ ਦੀ ਤਾਕਤ ਨਹੀਂ ਹੈ, ਉਹ ਸਾਨੂੰ ਕਹਿ ਰਿਹਾ ਕਿ ਮੈਂ ਤੁਹਾਨੂੰ ਇਨਸਾਫ ਦਿਆਂਗਾ। ਮੈਂ ਸਮਝਦਾ ਵਾਂ ਕਿ ਇਹ ਸ਼ਗੂਫੇ ਤੇ ਜੁਮਲਿਆਂ ਦੀਆਂ ਸਰਕਾਰਾਂ ਨੇ, ਉਹ ਭਾਵੇਂ ਸਟੇਟ ਹੈ ਤੇ ਭਾਵੇਂ ਸੈਂਟਰ ਹੈ, ਇਹ ਲੋਕਾਂ ਨੂੰ ਹੁਣ ਸਮਝ ਆ ਚੁੱਕੀ ਹੈ।
ਠੀਕ ਹੈ ਸਾਹਿਬ, ਠੀਕ ਹੈ ਸਾਹਿਬ, ਇਹ ਕਿਤੇ ਗਲਤੀ ਹੋਈ ਸੀ ਵੀ ਤਿੰਨ ਵਾਰੀ ਉੱਥੇ ਕਾਂਗਰਸ ਦੀ ਸਰਕਾਰ ਬਣੀ ਆ। ਆਪਰੇਸ਼ਨ ਬਲੂ ਸਟਾਰ ਤੋਂ ਬਾਅਦ ਆਪਣੇ ਉੱਥੇ ਐਡਾ ਕਤਲੇਆਮ ਹੋਇਆ, ਬਹੁਤ ਕੁਝ ਹੋਇਆ, ਨਰਹੰਸ ਹੋਇਆ, ਅਸੀਂ ਉਹ ਨਹੀਂ ਭੁੱਲ ਸਕਦੇ। ਪਰ ਤਿੰਨ ਵਾਰੀ ਕਾਂਗਰਸ ਸਰਕਾਰ ਬਣੀ ਆ, ਮੈਡਮ ਦੀ ਬਣੀ ਆ। ਕੀ ਜਿਹੜੇ ਤੁਹਾਡੇ ਸਿੰਘ ਸੀ ਉੱਥੇ ਦੇ, ਉਹਨਾਂ ਨੇ ਕਿਉਂ ਵੋਟਾਂ ਪਾਈਆਂ ਕਾਂਗਰਸ ਪਾਰਟੀ ਨੂੰ? ਉਹਨੇ ਕਿਉਂ?
ਦਿੱਲੀ ਦੇ ਵਿੱਚ ਸਾਡੀ ਆਬਾਦੀ 7 ਤੋਂ 8% ਜਾਂ 9% ਹੈ। 7, 8, 9% ਆਲਾ ਨਹੀਂ ਦੱਸਦਾ। ਮੈਂ ਸਮਝਦਾ ਵਾਂ ਕਿ ਜਦੋਂ ਰਾਜੀਵ ਗਾਂਧੀ ਨੂੰ 406 ਵੋਟਾਂ, 6 ਸੀਟਾਂ ਮਿਲੀਆਂ ਸੀ, ਅੱਜ ਜਿਹੜੀ ਬੀਜੇਪੀ ਨੇ ਨਾਅਰਾ ਦਿੱਤਾ ਕਿ 400 ਪਾਰ, ਅਬ ਕੀ ਬਾਰ 400 ਪਾਰ, 400 ਦਾ ਸੁਪਨਾ ਦੇਖਦੇ ਪਏ ਆ। ਜਦੋਂ ਪੰਡਤ ਨਹਿਰੂ ਪਹਿਲੀ ਵਾਰੀ ਇਲੈਕਸ਼ਨ ਲੜਦਾ ਮਹਾਤਮਾ ਗਾਂਧੀ ਦੇ ਆਸ਼ੀਰਵਾਦ ਨਾਲ, ਉਦੋਂ ਕੋਈ ਪੋਲੀਟੀਕਲ ਪਾਰਟੀ ਨਹੀਂ ਸੀ, ਉਹ 400 ਪਾਰ ਨਹੀਂ ਕਰ ਸਕਦਾ। ਜਦੋਂ ਇੰਦਰਾ ਗਾਂਧੀ 71 ਦੀ ਜੰਗ ਜਿੱਤਦੀ ਹੈ, ਉਸ ਵੇਲੇ ਵਾਜਪਾਈ ਸਾਹਿਬ ਆਖਦੇ ਨੇ, "India is Indira, Indira is India", ਉਹ 400 ਪਾਰ ਨਹੀਂ ਜਾਂਦੀ।
ਦੁਰਗਾ, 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 ਦੁਰਗਾ।
ਦੁਰਗਾ ਕਿਹਾ ਉਹਨੇ। ਲੇਕਿਨ ਰਾਜੀਵ ਗਾਂਧੀ 400 ਪਾਰ ਗਿਆ, ਜਦੋਂ ਉਸਨੇ ਜਿਸ ਤਰੀਕੇ ਦਾ ਕਤਲੇਆਮ ਕੀਤਾ ਸੀ, ਇੱਕ ਨੈਰੇਟਿਵ ਸਾਜ ਦਿੱਤਾ ਸੀਗਾ ਕਿ ਇਹ ਸਿੱਖ ਕੌਮ ਜਿਹੜੀ ਹੈ, ਇਸ ਨੂੰ ਅਸੀਂ ਮਾਰਿਆ ਹੈਗਾ, ਕਿਉਂਕਿ ਇਹ ਦੇਸ਼ ਧਰੋਹੀ ਨੇ। ਉਹ ਦੇਸ਼ ਧਰੋਹੀ ਆ ਜਿਹੜੇ ਕਿਸਾਨ ਸਾਡੇ ਬਾਰਡਰਾਂ ਤੇ ਬੈਠੇ ਨੇ, ਪੁੱਤਰ ਉਹਨਾਂ ਦੇ ਬਾਰਡਰਾਂ ਤੇ ਮਰਦੇ ਪਏ ਨੇ। ਆਜ਼ਾਦੀ ਦੀ ਲੜਾਈ ਤੋਂ ਲੈ ਕੇ ਹਿੰਦੁਸਤਾਨ ਦੀ ਡਿਵੈਲਪਮੈਂਟ ਤੋਂ ਲੈ ਕੇ ਜੋ ਸਾਡਾ ਰੋਲ ਹੈ, ਸਾਨੂੰ ਦੱਸਣ ਦੀ ਲੋੜ ਹੈ।
ਸਾਹਿਬ, ਉਹ ਤਾਂ ਹੁਣ ਇਹੀ ਕਹਿ ਰਹੇ ਨੇ, ਜਿਹੜੇ ਸਿੱਖ ਪ੍ਰੋਟੈਸਟ ਕਰ ਰਹੇ ਨੇ ਜਾਂ ਕਿਸਾਨ ਨੇ, ਉਹ ਤਾਂ ਨਕਲੀ ਨੇ, ਅਸਲੀ ਤਾਂ ਸਾਡੇ ਨਾਲ ਨੇ, ਪਿੰਡਾਂ ਦੇ ਵਿੱਚ ਅਸੀਂ ਜਾ ਰਹੇ ਹਾਂ, ਦਿੱਲੀ 'ਚ ਸਾਡੇ ਨਾਲ ਨੇ। ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਜਿਹੜੇ ਉਹਨਾਂ ਨਾਲ ਕਿਸਾਨ ਨੇ? ਤੁਸੀਂ ਉਹਨੂੰ ਕੀ ਸ਼ਬਦ ਵਰਤਦੇ ਹੋ? ਜਾਂ ਕੋਈ ਵੀ ਸਰਦਾਰ ਕਮਿਊਨਿਟੀ ਉਹਨਾਂ ਦੇ ਨਾਲ ਚੱਲਦੀ ਪਈ ਹੈ ਇਸ ਟਾਈਮ?
ਮੈਂ ਸਮਝਦਾ ਵਾਂ, ਦੇਖੋ, ਹਰੇਕ ਦਾ ਇੰਡੀਵਿਜੂਅਲ ਆਪਣਾ ਹੁੰਦਾ ਹੈ। ਜੇ ਉਹਨਾਂ ਦੇ ਨਾਲ ਹੈਗੇ ਸੀਗੇ ਇਹ ਕਿਸਾਨ, ਤੇ ਕਦੀ ਮੋਦੀ ਦਾ, ਮੈਨੂੰ ਇੱਕ ਕਾਨੂੰਨ ਦੱਸ ਦਿਓ ਉਹਨੇ ਵਾਪਸ ਲਿਆ ਹੋਵੇ। ਇਹ ਤਿੰਨ ਕਾਨੂੰਨ ਵਾਪਸ ਕਿਉਂ ਲੈ ਲਏ ਮੋਦੀ ਸਾਹਿਬ ਨੇ? ਜੇ ਉਹਨਾਂ ਦੇ ਨਾਲ ਸੀ ਤੇ ਫਿਰ ਵਾਪਸ ਕਿਉਂ? ਇਹ ਤੇ ਕਹਿੰਦੇ ਸੀ ਇਹ ਤਾਂ ਸਿਰਫ ਪੰਜਾਬ ਕੇ हैं। ਹੁਣ ਇਹ ਕੱਲ੍ਹ ਵੀ ਪਰਸੋਂ ਮੇਰੇ ਕੋਲ ਇੱਕ ਕਲਿੱਪ ਆਇਆ ਕਿ ਇਹ ਤਾਂ ਮਤਲਬ ਜਿੱਦਾਂ ਜੱਦੀ ਪੁਸ਼ਤੀ ਇਹ ਮੋਰਚੇ ਲਾਉਣ ਵਾਲੇ ਆ, ਇਹ ਸਿੱਖਾਂ ਨੂੰ ਖਰਾਬ ਕਰਦੇ ਪਏ। ਤੁਸੀਂ ਕੀ ਨੈਰੇਟਿਵ ਸਿਰਜਦੇ ਪਏ ਹੋ? ਜੇ ਕਿਸਾਨ ਉਹਨਾਂ ਦੇ ਨਾਲ ਸੀ ਤੇ ਫਿਰ ਤਿੰਨ ਕਾਨੂੰਨ ਵਾਪਸ ਕਿਉਂ ਲਏ ਸੀ?
ਹੁਣ ਕਿਹੜੇ ਲੋਕ ਨੇ ਜਿਹੜੇ ਉਹ ਕਿਹੜੇ ਲੋਕ ਨੇ ਉਹਨਾਂ ਦਾ ਸਾਥ ਦੇ ਪੰਜਾਬ 'ਚ ਵੀ ਤੇ ਦਿੱਲੀ 'ਚ ਵੀ।
ਮੈਂ ਸਮਝਦਾ ਮੈਂ ਸਮਝਦਾ ਵਾਂ ਕਿ क्या काबुल में गधे नहीं होते? ਉੱਥੋਂ ਦੇ ਘੋੜੇ ਮਸ਼ਹੂਰ ਆ ਨਾ, ਤੇ ਕੋਈ ਨਾ ਕੋਈ ਖੋਤੇ ਵੀ ਹੁੰਦੇ ਆ ਕਈਆਂ ਦੇ ਵਿੱਚ।
ਠੀਕ ਹੈ ਸਾਹਿਬ, ਲਾਸਟ ਤੋਂ ਮੇਰਾ ਲਾਸਟ।